ਦਿਲਜੀਤ ਦੋਸਾਂਝ ਦਾ ਸ਼ੋਅ ludhiana ਦੇ ਵਿੱਚ ਕੁਛ ਹੀ ਦੇਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਵਾ। ਫੈਨਸ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ, ਤੁਹਾਨੂੰ ਦਿਖਾ ਦਿੰਦੇ ਆ ਤਾਂ ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਨੇ। ਪੰਜਾਬ ਹੀ ਨਹੀਂ, ਪੰਜਾਬ ਦੇ ਬਾਹਰੋਂ ਵੀ ਜਿਹੜੇ ਨੇ ਫੈਨ ਉਹਨਾਂ ਦੇ, ਉਹ ਇਸ ਸ਼ੋਅ ਨੂੰ ਦੇਖ ਰਹੇ ਨੇ। ਤਾਂ ਅਸੀਂ ਗੱਲਬਾਤ ਕਰਾਂਗੇ, ਕੁਛ ਹੀ ਦੇਰ ਵਿੱਚ ਗੇਟ ਖੁੱਲ ਜਾਣਗੇ ਤਾਂ ਦਿਲਜੀਤ ਦਾ ਸ਼ੋਅ ਜਿਹੜਾ ਵਾ 9:30 ਵਜੇ ਦੇ ਕਰੀਬ ਸ਼ੁਰੂ ਹੋ ਜਾਵੇਗਾ। ਬਾਈ ਜੀ, ਕਿੱਥੋਂ ਆਏ ਤੁਸੀਂ, ਦਿਲਜੀਤ ਦਾ ਸ਼ੋਅ ਦੇਖਣ ਦੇ ਲਈ ਪਹੁੰਚੇ?
ਜੀ, ਮੈਂ ਲੁਧਿਆਣੇ ਤੋਂ ਹੀ ਆ, ਮੇਰੇ ਸਿਸਟਰ ਨੇ ਦਿੱਲੀ ਤੋਂ ਆਏ ਨੇ ਜੀ ਦੇਖਣ।
ਕਦੋਂ ਤੁਸੀਂ ਟਿਕਟਾਂ ਬੁੱਕ ਕਰਾਈਆਂ ਸੀਗੀਆਂ ਦਿਲਜੀਤ ਦੀਆਂ?
ਸਾਨੂੰ ਫੋਰਚੂਨੇਟਲੀ ਟਿਕਟ ਬੁਕਿੰਗਸ 'ਚ ਹੀ ਮਿਲ ਗਈ ਸੀਗੀਆਂ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਦਿਲਜੀਤ ਦੇ ਸ਼ੋਅ ਨੂੰ? ਪਹਿਲਾਂ ਵੀ ਤੁਸੀਂ ਅਟੈਂਡ ਕੀਤਾ?
Very excited. ਪਹਿਲਾਂ ਅਸੀਂ ਦਿੱਲੀ ਟਰਾਈ ਕੀਤਾ, ਨਹੀਂ ਮਿਲਿਆ, ਚੰਡੀਗੜ੍ਹ ਟਰਾਈ ਕੀਤਾ, ਨਹੀਂ ਮਿਲਿਆ, ਬਟ ਫਾਈਨਲੀ ਦਿਲਜੀਤ ਆਪਣੇ ਘਰ ਆ ਰਿਹਾ, ਸਾਨੂੰ ਬਹੁਤ ਚਾਅ ਹੈ ਜੀ।
ਮੈਡਮ, ਤੁਸੀਂ ਦਿੱਲੀੋਂ ਆਏ ਹੋ?
ਹਾਂਜੀ।
ਤਾਂ ਕਿਸ ਤਰ੍ਹਾਂ ਬੁਕਿੰਗ ਕਰਾਈ ਤੁਸੀਂ? ਕੌਣ ਲੱਗਦੇ ਤੁਹਾਡੇ?
ਬਸ ਕਿਤੇ ਨਹੀਂ ਲੱਗਿਆ, ਅਸੀਂ ਹਰ ਜਗ੍ਹਾ ਟਰਾਈ ਕੀਤਾ।
ਦਿੱਲੀ ਟਰਾਈ ਕੀਤਾ ਸੀ?
ਹਾਂਜੀ, ਦਿੱਲੀ, ਚੰਡੀਗੜ੍ਹ, ਹਰ ਜਗ੍ਹਾ ਟਰਾਈ ਕੀਤਾ ਸੀ, ਬਟ ਅਸੀਂ ਦਿਲਜੀਤ ਨੂੰ ਉਹਦੇ ਘਰ ਹੀ ਦੇਖਣਾ ਸੀ ਤੇ ਘਰੇ ਹੀ ਦੇਖਣਾ।
ਪੰਜਾਬੀ ਆ ਗਏ ਨੇ।
ਪੰਜਾਬੀ ਆ ਗਏ ਓਏ।
ਤਾਂ ਕੀ ਕਹਿਣਾ ਚਾਹੋਗੇ ਮੈਂ, ਤੁਸੀਂ ਦਿਲਜੀਤ ਦਾ ਸ਼ੋਅ ਦੇਖਣ ਆਏ ਹੋ?
ਮੈਨੂੰ ਕੱਲ ਰਾਤ ਦਾ ਵਾਇਰਲ ਹੋਇਆ ਹੋਇਆ ਬਹੁਤ ਜ਼ਬਰਦਸਤ। ਮੈਂ ਡਾਕਟਰ ਤੋਂ ਸਪੈਸ਼ਲ ਮੈਡੀਸਿਨਸ ਲੈ ਕੇ ਆਈ ਹਾਂ because I did ਮੈਨੂੰ 103 ਬੁਖਾਰ ਹੈ।
ਬੁਖਾਰ ਆ ਤੁਹਾਨੂੰ? 103 ਬੁਖਾਰ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ?
ਬਿਲਕੁਲ, ਕਿਉਂਕਿ ਇਹ ਚਾਂਸ ਫਿਰ ਨਹੀਂ ਮਿਲਣਾ ਸੀ, ਬੁਖਾਰ ਤਾਂ ਹੁੰਦਾ ਰਹਿਣਾ ਹੈ।
ਨਾਲ ਲੈ ਕੇ ਆਏ?
ਮੈਡੀਸਿਨ ਸਾਰੀਆਂ ਨਾਲ ਹੈ ਮੇਰੀਆਂ।
ਆਹ ਦੇਖ ਲਓ, ਫੈਨਸ ਦਿਲਜੀਤ ਦੇ ਆਪਣੀ ਮੈਡੀਸਨ ਨਾਲ ਲੈ ਕੇ ਆਏ ਨੇ। 103 ਬੁਖਾਰ ਹੈਗਾ ਵਾ, ਪਰ ਠੰਡ ਬਹੁਤ ਜ਼ਿਆਦਾ ਹੋ ਜਾਣੀ ਆ।
ਬਹੁਤ ਜ਼ਿਆਦਾ ਲੱਗ ਰਹੀ ਹੈ। ਮੈਂ ਬਹੁਤ ਪੈਕ, ਮੈਂ ਆਪਣਾ ਸਟੂਲ ਵੀ ਲੈ ਕੇ ਆਈ ਹਾਂ ਬੈਠਣ ਲਈ, ਉਹ ਵੀ ਮੈਂ ਗੱਡੀ 'ਚ ਰੱਖਿਆ ਹੋਇਆ ਹੈ।
ਤਾਂ ਬਿਲਕੁਲ ਜਿਹੜੇ ਬਿਮਾਰ ਨੇ ਉਹ ਵੀ ਇੱਥੇ ਪਹੁੰਚੇ ਨੇ। 103 ਬੁਖਾਰ ਆ, ਆਪਣੀ ਮੈਡੀਸਨ ਨਾਲ ਲੈ ਕੇ ਆਏ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਿਲਜੀਤ ਦਾ ਸ਼ੋਅ ludhiana ਦੇ ਵਿੱਚ ਆ, ਪੰਜਾਬੀ ਆ ਗਏ ਹੋਏ?
ਵਧੀਆ ਜੀ ਭਾਜੀ, ਉਹ ਨਾਰਮਲ ਰੇਟ ਤੇ ਟਿਕਟਸ ਮਿਲ ਗਈਆਂ ਸੀਗੀਆਂ। ਮੇਰੇ ਕਜ਼ਨਸ ਆ, ਬੰਬੇ ਤੋਂ ਆਏ ਹੋਏ ਆ। ਹਾਂਜੀ, ਤੇ ਹਾਂਜੀ, ਉਹ ਪਿੱਛੇ ਮਗਰ ਖੜੇ, ਬੰਬੇ ਤੋਂ ਆਏ ਹੋਏ।
ਬੰਬੇ ਤੋਂ ਵੀ ਦੇਖਣਾ ਹੈ? ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੁਸੀਂ ਉੱਥੇ ਪਹੁੰਚੋ, ਅਸੀਂ ਨਾਲ ਨਾਲ ਗੱਲਬਾਤ ਕਰ ਲੈਂਦੇ ਆ। ਤਾਂ ਇਹ ਤਸਵੀਰਾਂ ਨੇ, ਪੰਜਾਬੀ ਆ ਗਏ।
ਪੰਜਾਬੀ ਆ ਗਏ ਓਏ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਦਿਲਜੀਤ ਆਪਣੇ ਸ਼ਹਿਰ ludhiana ਦੇ ਵਿੱਚ ਆਇਆ?
ਐਕਸਾਈਟਮੈਂਟ ਨਾਲ ਸਵਾਦ ਆਇਆ ਪਿਆ, ਸੋ ਲੱਗੇ।
ਔਰ ਠੰਡ ਹੁਣ ਬਹੁਤ ਜ਼ਿਆਦਾ ਹੋਈ ਨਹੀਂ, ਨਿਊ ਇਅਰ ਹੈ।
ਠੰਡ ਹੁਣ ਰਾਤੀ ਦੇਖਾਂਗੇ 12 ਵਜੇ ਤੋਂ ਬਾਅਦ।
ਠੰਡ ਨੂੰ ਕਿੱਥੇ ਲੱਗਣੀ? ਕਿੱਥੋਂ ਤੁਸੀਂ, ਲੁਧਿਆਣੇ ਤੋਂ ਤੁਸੀਂ ਵੀ?
ਹਾਂਜੀ।
ਸਾਰੇ ਲੁਧਿਆਣੇ ਤੋਂ ਆ, ਦੁੱਗਰੀ ਤੋਂ।
ਗਾਣਾ ਦਿਲਜੀਤ ਦਾ ਜਿਹੜਾ ਪਸੰਦ ਹੈਗਾ ਵਾ, ਸੁਣਨਾ ਚਾਹੋਗੇ ਤੁਸੀਂ ਦਿਲਜੀਤ ਦਾ?
ਲਾ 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 ਲਾ, ਚਾਰ ਪੈਗ ਬੱਲੀਏ।
ਬਿਲਕੁਲ, ਇਹ ਤਸਵੀਰਾਂ ਨੇ, ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ ਇਸ ਸ਼ੋਅ ਨੂੰ ਦੇਖਣ ਦੇ ਲਈ ਪਹੁੰਚੇ ਨੇ। ਤਾਂ ਕੁਛ ਹੀ ਦੇਰ ਦੇ ਵਿੱਚ ਇਹ ਗੇਟ ਜਿਹੜਾ ਵਾ ਓਪਨ ਹੋਣ ਵਾਲਾ ਵਾ, ਤਾਂ ਦਿਲਜੀਤ ਦੀ ਪਰਫਾਰਮੈਂਸ ਜਿਹੜੀ ਆ ਉਹ ਸ਼ੁਰੂ ਹੋਵੇਗੀ। ਕਰੀਬ 9:30, 9, 9:30 ਦਾ ਸਮਾਂ ਜਿਹੜਾ ਵਾ ਨਿਰਧਾਰਿਤ ਕੀਤਾ ਗਿਆ ਵਾ। ਸੁਰੱਖਿਆ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪੰਜਾਬ, ਦਿੱਲੀ, ਹਰਿਆਣਾ, ਬੰਬੇ ਤੋਂ ਲੋਕ ਜਿਹੜੇ ਨੇ ਖਾਸ ਕਰ ਇਸ ਸ਼ੋਅ ਨੂੰ ਦੇਖਣ ਦੇ ਲਈ ਪਹੁੰਚੇ ਹੋਏ ਨੇ। ਤਾਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਇਹਨਾਂ ਦੇ ਕੁਝ ਤਸਵੀਰਾਂ ਨੇ ਦਿਲਜੀਤ ਦੀਆਂ। ਤਾਂ ਗੱਲਬਾਤ ਕਰ ਰਹੇ ਹਾਂ। ਬਾਈ ਜੀ, ਦਿਲਜੀਤ ਦਾ ਸ਼ੋਅ ਦੇਖਣ ਆਏ ਹੋ ਤੁਸੀਂ, ਕਿੱਥੋਂ ਆਏ ਹੋ ਤੁਸੀਂ ਪਹਿਲਾਂ ਤਾਂ?
ਮੈਂ ਲੁਧਿਆਣੇ ਤੋਂ ਹੀ ਹਾਂ ਜੀ।
ਲੁਧਿਆਣੇ ਤੋਂ ਹੀ ਹੋ?
ਹਾਂਜੀ।
ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਸ਼ੋਅ ludhiana ਦੇ ਵਿੱਚ ਹੋ ਰਿਹਾ ਵਾ ਆਪਣੇ ਜੱਦੀ ਘਰ ਦੇ?
ਅੱਜ ਤਾਂ ਜੱਟ ਨਾਲ ਫਲਾਈ ਕਰਨਾ ਹੈ।
ਜੱਟ ਨਾਲ ਫਲਾਈ ਕਰਨਾ।
ਹਾਂ।
ਕਿਹੜਾ ਗੀਤ ਦਿਲਜੀਤ ਦਾ ਪਸੰਦ ਆ?
ਸਾਰੇ ਪਸੰਦ ਉਹਦੇ, ਬਸ ਉਹਦਾ ਜਿਹੜਾ ਹੁਣ ਉਹਨੇ ਨਵਾਂ ਕੀਤਾ ਨਾ, ਖੁਦਾ ਗਵਾਹ, ਉਹ ਸੁਣਨਾ ਮੈਂ ਤਾਂ।
ਅੱਛਾ, ਖੁਦਾ ਗਵਾਹ ਸੁਣਨਾ।
ਹਾਂ, ਬੜੀ ਪਿਆਰੀ ਆਵਾਜ਼ ਹੈ ਮੁੰਡੇ ਦੀ।
ਆਵਾਜ਼ ਪਹੁੰਚੇਗੀ ਤੁਹਾਡੀ ਉੱਥੇ ਤੱਕ ਦਿਲਜੀਤ
ਦੇਖ ਲਾਂਗੇ।
ਤੇ ਲਈ ਕੋਈ ਖਾਸ ਮੈਸੇਜ ਆਪਣੇ ਸ਼ਹਿਰ ਦਿਲਜੀਤ ludhiana ਦੇ ਵਿੱਚ ਆਇਆ?
ਬਸ ਬਹੁਤ ਵਧੀਆ ਕੀਤਾ ਤੁਸੀਂ ਕੀਤਾ, ਸੌਰੀ, ਬਹੁਤ ਵਧੀਆ ਕੀਤਾ ਤੁਸੀਂ ਲੁਧਿਆਣਾ ਸ਼ੋਅ ਕੀਤਾ, ਤੁਹਾਡਾ ਬਹੁਤ ਬਹੁਤ thank you.
ਤੁਸੀਂ ਲੁਧਿਆਣੇ ਤੋਂ ਤੁਸੀਂ ਵੀ?
Yes, I am from Ludhiana.
ਕਿਸ ਤਰ੍ਹਾਂ ਦੇਖਦੇ ਹੋ ਅੱਜ ਸ਼ੋਅ ludhiana ਦੇ ਵਿੱਚ ਹੋਣ ਜਾ ਰਿਹਾ ਵਾ? ਬਹੁਤ ਇੰਤਜ਼ਾਰ ਸੀਗਾ ਦਿਲਜੀਤ ਨੂੰ ਦੇਖਣ ਦਾ।
ਬਿਲਕੁਲ, ਪਹਿਲੇ ਪ੍ਰੋਗਰਾਮ ਨਹੀਂ ਸੀ ਜਦੋਂ ਚੰਡੀਗੜ੍ਹ, ਦਿੱਲੀ ਵਗੈਰਾ ਹੋਇਆ ਕਿ ਬਹੁਤ ਠੰਡ ਹੈ, ਨਹੀਂ ਜਾ ਹੋਏਗਾ, ਬਟ ਜਦੋਂ ਉਹਨਾਂ ਨੇ ਇੱਥੇ ਅਨਾਉਂਸ ਬਿਲਕੁਲ, ਕੋਈ ਗੱਲ ਨਹੀਂ, ਅੱਜ ਠੰਡ ਦੀ ਕੋਈ ਟੈਨਸ਼ਨ ਨਹੀਂ, ਆਪਣੇ ਸ਼ਹਿਰ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਸੋ ਬਹੁਤ ਐਕਸਾਈਟਿਡ।
ਬਹੁਤ ਠੰਡ ਹੋਣੀ ਸੱਚੀ। ਖੜੇ ਉੱਥੇ ਲਾਈਨ ਚ ਆ ਕੇ?
4:30, ਹਾਂਜੀ।
9:30 ਕੇ ਕਰੀਬ ਦਿਲਜੀਤ ਸਟੇਜ 'ਤੇ ਆਏਗਾ।
ਕੋਈ ਗੱਲ ਨਹੀਂ, ਵੇਟ ਕਰਾਂਗੇ ਬਿਲਕੁਲ, ਹਾਂਜੀ।
ਅੱਜ ਨਿਊ ਇਅਰ ਦਿਲਜੀਤ ਦੇ ਨਾਲ।
ਬਿਲਕੁਲ, ਦਿਲਜੀਤ ਦੇ ਨਾਲ।
ਤਸਵੀਰਾਂ ਨੇ, ਅਸੀਂ ਗੱਲਬਾਤ, ਖਾਸ ਗੱਲਬਾਤ ਚੱਲ ਰਹੀ ਆ ਤਾਂ ਇਹ ਨੌਜਵਾਨ, ਬਜ਼ੁਰਗ, ਬੱਚੇ ਜਿਹੜੇ ਨੇ ਇਸ ਸ਼ੋਅ ਨੂੰ ਦੇਖਣ ਦੇ ਲਈ ਪਹੁੰਚੇ ਨੇ। ਬੁਖਾਰ ਵੀ ਆ। ਨੌਜਵਾਨ ਤਸਵੀਰਾਂ ਦੇ ਸਕਦੇ, ਬੱਚਿਆਂ ਦੇ ਸਿਰਾਂ ਤੇ ਉੱਤੇ ਦਸਤਾਰਾਂ ਸਜੀਆਂ ਹੋਈਆਂ, ਇੱਕੋ ਹੀ ਯੂਨੀਫਾਰਮ ਦੇ ਵਿੱਚ ਦਿਖ ਰਹੇ ਨੇ। ਪੰਜਾਬੀ ਘਰ ਆ ਗਏ ਨੇ। ਬਾਈ ਜੀ, ਕਿਸ ਤਰ੍ਹਾਂ ਖੁਸ਼ੀ ਹੋ ਰਹੀ ਆ? ਬੱਚੇ ਵੀ ਨਾਲ ਨੇ। ਕਿਹੜਾ ਗੀਤ ਦਿਲਜੀਤ ਦਾ ਸੁਣਨ ਆਏ ਹੋ ਅੱਜ?
ਸਾਰੇ।
ਕਲੈਸ਼।
ਕਲੈਸ਼ ਸੁਣਨਾ ਪਸੰਦ ਆ ਗੀਤ?
ਹਾਂ।
ਬਾਈ ਜੀ, ਕਿਸ ਤਰ੍ਹਾਂ?
ਇਹ ਸਾਰੇ ਦਿਲਜੀਤ ਦੇ ਫੈਨ ਨੇ ਭਾਜੀ। ਪੰਜਾਬੀ ਆਪਣੇ ਘਰ ਆ ਗਏ, ਦਿਲਜੀਤ ਭਾਜੀ ਆਪਣੇ ਘਰ ਆ ਗਏ।
ਇਹ ਪੂਰਾ ਪਰਿਵਾਰ ਆ ਜੀ ਤੁਹਾਡਾ ਨਾਲ?
ਅਸੀਂ 25 ਲੋਕਾਂ ਦਾ ਪਰਿਵਾਰ ਸਾਡਾ ਪੂਰਾ ਆਇਆ ਜੀ, ਸਾਰਾ ਫੈਨ ਪਿੰਡ ਦੇ।
ਲੁਧਿਆਣੇ ਤੋਂ ਹੀ ਤੁਸੀਂ?
ਸਾਰੇ ਲੁਧਿਆਣੇ ਦੇ ਆ ਜੀ, ਲੁਧਿਆਣਾ।
ਦੋਸਾਂਝ ਦੇ ਕਲਾਸਮੇਟ ਹੈਗੇ ਸੀ ਹਰਕ੍ਰਿਸ਼ਨ ਪਬਲਿਕ ਸਕੂਲ ਵਿੱਚ।
ਅੱਛਾ, ਤੁਸੀਂ ਕਲਾਸਮੇਟ ਹੋ।
ਹਾਂਜੀ, ਮੈਂ ਕਲਾਸਮੇਟ ਰਿਹਾ ਜੀ ਉਹਦੇ।
ਉਹਨਾਂ ਵਾਸਤੇ ਹਰਕ੍ਰਿਸ਼ਨ ਪਬਲਿਕ ਸਕੂਲ ਦਾ ਪੋਸਟਰ ਬਣਾਇਆ ਹੈਗਾ, ਦਿਖਾਓ।
ਦਿਖਾਓ ਜੀ, ਪੋਸਟਰ ਦਿਖਾ ਦਿਓ। ਤੇ ਪੋਸਟਰ ਤੁਸੀਂ ਦੇਖ ਸਕਦੇ ਹੋ। ਅੱਛਾ, ਹਰਕਿਸ਼ਨ ਪਬਲਿਕ ਵਾਲਾ
ਵਾਲੇ ਆ ਗਏ ਓਏ।
ਤਾਂ ਤੁਸੀਂ ਬਾਈ ਜੀ, ਤੁਸੀਂ ਦਿਲਜੀਤ ਨੂੰ ਮਿਲੇ ਹੋਵੋਗੇ, ਤੁਸੀਂ ਜਿਵੇਂ ਦੱਸਿਆ ਕਿ ਉਹ ਕਲਾਸ, ਤਾਂ ਇਹ ਗੱਲਬਾਤ ਕਰ ਰਹੇ ਨੇ। ਬਾਈ ਕਿਹੜੇ, ਮੈਨੂੰ ਲੱਗਦਾ ਕੁਝ ਦੇਖ ਰਹੇ ਨੇ ਮੋਬਾਈਲ ਤੇ।
ਨਾਲ ਪੜ੍ਹੋ ਤੁਸੀਂ ਦੱਸੋ ਕਲਾਸ।
ਮੈਂ ਨਾਲ ਨਹੀਂ ਪੜ੍ਹਿਆ ਭਾਜੀ, ਪਰ ਅਸੀਂ ਦਿਲਜੀਤ ਸਾਡੇ ਸ਼ਹਿਰ ਦਾ ਬੰਦਾ ਹੈ ਤੇ ਉਹਨੂੰ ਸਪੋਰਟ ਕਰਨ ਆਇਆ ਤੇ ਉਹਨੂੰ ਮਿਲਣ ਆਇਆ। ਬਹੁਤ ਜ਼ਿਆਦਾ ਐਕਸਾਈਟਮੈਂਟ ਹੈਗੀ ਹੈ ਤੇ ਬਸ ਸਾਰੇ ਇਕੱਠੇ ਹੋ ਰਹੇ ਆ, ਬਸ ਜਲਦੀ ਜਲਦੀ ਗੇਟ ਖੁੱਲ੍ਹਣ ਦੇ ਅੰਦਰ ਜਾਈਏ, ਇੰਨੀ ਐਕਸਾਈਟਮੈਂਟ ਹੈਗੀ ਹੈ।
12-13 ਮਿੰਟਾਂ ਦੇ ਵਿੱਚ ਸੇਲ ਹੋ ਗਈਆਂ ਸੀਗੀਆਂ, ਲੱਗਦਾ ਸੀ ਟਿਕਟ ਮਿਲ ਜਾਈ ਤਾਂ ਤੁਸੀਂ ਬੁੱਕ ਕਰ ਰਹੇ ਸੀ?
ਸਾਨੂੰ ਮਿਲ ਗਈ ਸੀਗੀ, ਸਾਨੂੰ 12-13 ਮਿੰਟਾਂ 'ਚ ਮਿਲ ਗਈਆਂ ਸੀ ਟਿਕਟਾਂ। ਹਾਂ, ਸਾਨੂੰ ਮਤਲਬ ਕੋਈ ਦਿੱਕਤ ਨਹੀਂ ਆਈ। ਅਸੀਂ ਟਿਕਟ ਸਾਰੀਆਂ ਇਕੱਠੀਆਂ 22 ਟਿਕਟਾਂ ਇਕੱਠੀਆਂ ਬੁੱਕ ਕਰਾਈਆਂ ਸੀਗੀਆਂ।
ਬੱਚਿਆਂ ਦੇ ਸਿਰ ਤੇ ਵੀ ਦਸਤਾਰ ਜਿਹੜਾ ਦਿਲਜੀਤ ਵਾਲਾ ਸਟਾਈਲ ਆ ਉਹ ਬੰਨਿਆ ਹੋਇਆ ਤੁਸੀਂ, ਇਹ ਕਿੱਦਾਂ ਆਪ ਬੰਨੀਆਂ ਸਾਰੀਆਂ ਦਸਤਾਰਾਂ?
ਨਹੀਂ, ਇਹ ਅਸੀਂ ਬਣਵਾਈਆਂ ਸੀ, ਆਪ ਤਾਂ ਕਿੱਥੇ ਬੰਨ੍ਹ ਸਕਦੇ ਹਾਂ। ਬਾਕੀ ਸ਼ੌਂਕ ਸੀਗਾ ਵੀ ਬੱਚਿਆਂ ਨੂੰ ਉਹੀ ਉਹੀ ਅਟਾਇਰ ਬਣਾਈ ਹੈ ਜੋ ਦਿਲਜੀਤ ਪਾਉਂਦਾ। ਬੱਚਿਆਂ ਨੇ ਆਪਣੀ ਐਕਸਾਈਟਮੈਂਟ ਬਹੁਤ ਜ਼ਿਆਦਾ ਸੀਗੀ ਉਸ
ਸ਼ਰਟਾਂ ਵੀ ਸਪੈਸ਼ਲ ਛਪਾਈਆਂ, ਲੱਗਦਾ ਪੰਜਾਬੀ ਘਰ ਆ
ਸਪੈਸ਼ਲ ਪਾਈਆਂ, ਇਹ ਸਪੈਸ਼ਲ ਪਾਈਆਂ।
ਬਿਲਕੁਲ, ਇਹ ਤਸਵੀਰਾਂ ਨੇ, ਗੱਲਬਾਤ ਅਸੀਂ ਕਰ ਰਹੇ ਹਾਂ, ਨਾਲ ਤਸਵੀਰਾਂ ਦਿਖਾ ਰਹੇ ਹਾਂ। ਕੁਛ ਹੀ ਸਮੇਂ ਦੇ ਵਿੱਚ ਦਿਲਜੀਤ ਦਾ ਸ਼ੋਅ ludhiana ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਵਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਖੁਸ਼ੀ ਦੇ ਵਿੱਚ ਨੇ। ਤਾਂ ਕੁਛ ਹੀ ਸਮੇਂ ਦੇ ਵਿੱਚ ਨਵਾਂ ਸਾਲ ਵੀ ਸ਼ੁਰੂ ਹੋ ਜਾਵੇਗਾ। ਤਾਂ ਦਿਲਜੀਤ ਦਾ ਸ਼ੋਅ ਅੱਜ ludhiana ਦੇ ਵਿੱਚ, ਅੱਜ ਗ੍ਰੈਂਡ ਫਾਈਨਲ ਸ਼ੋਅ ਹੈਗਾ ਵਾ, 12 ਵਜੇ ਤੱਕ ਇਹ ਸ਼ੋਅ ਚੱਲੇਗਾ। ਤਾਂ ਨਾਲ ਦੀ ਨਾਲ ਨਿਊ ਇਅਰ ਜਿਹੜਾ ਵਾ ਸੈਲੀਬ੍ਰੇਸ਼ਨ ਜਿਹੜੇ ਲੋਕ ਨੇ ਉਹ ਕਰਨਗੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.